ਸ਼ੰਕਰਾ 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 ਓਮ ਸ਼ੰਕਰਾ, ਸ਼ੰਕਰਾ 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 ਓਮ ਸ਼ੰਕਰਾ, ਸ਼ੰਕਰਾ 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 ਓਮ ਸ਼ੰਕਰਾ। ਹਿੰਦੂ ਵੀ ਤੂੰ, ਸਿੱਖ ਵੀ ਤੂੰ, ਮੁਸਲਿਮ ਵੀ ਤੂੰ, ਈਸਾਈ ਵੀ ਤੂੰ, ਜੈਨੀ ਵੀ ਤੂੰ, ਬੋਧੀ ਵੀ ਤੂੰ, ਮੈਂ ਵੀ ਤੂੰ ਤੇ ਤੂੰ ਵੀ ਤੂੰ। ਹਿੰਦੂ ਵੀ ਤੂੰ, ਸਿੱਖ ਵੀ ਤੂੰ, ਮੁਸਲਿਮ ਵੀ ਤੂੰ, ਈਸਾਈ ਵੀ ਤੂੰ, ਜੈਨੀ ਵੀ ਤੂੰ, ਬੋਧੀ ਵੀ ਤੂੰ, ਮੈਂ ਵੀ ਤੂੰ, ਤੂੰ ਵੀ। ਇਹ ਸਭ ਕੁਛ ਤੂੰ ਤੂੰ ਹੀ, ਇਹ ਸਭ ਕੁਛ ਤੂੰ ਤੂੰ ਹੀ, ਇਹ ਸਭ ਕੁਛ ਤੂੰ ਤੂੰ ਹੀ। ਗਾਉਣ ਵਾਲਾ ਵੀ ਤੂੰ, ਗਵਾਉਣ ਵਾਲਾ ਵੀ, ਸੁਣਨ ਵਾਲਾ ਵੀ ਤੂੰ, ਸੁਣਾਉਣ ਵਾਲਾ ਵੀ, ਨੱਚਣ ਵਾਲਾ ਵੀ ਤੂੰ, ਨਚਾਉਣ ਵਾਲਾ ਵੀ, ਜਾਗਣ ਵਾਲਾ ਵੀ ਤੂੰ, ਜਗਾਉਣ ਵਾਲਾ ਵੀ, ਖਾਣ ਵਾਲਾ ਵੀ ਤੂੰ, ਖਵਾਉਣ ਵਾਲਾ ਵੀ, ਹੱਸਣ ਵਾਲਾ ਵੀ ਤੂੰ, ਹਸਾਉਣ ਵਾਲਾ ਵੀ, ਲਾਉਣ ਵਾਲਾ ਵੀ ਤੂੰ ਤੇ ਪਾਉਣ ਵਾਲਾ ਵੀ, ਸਮਝਣ ਵਾਲਾ ਵੀ ਤੂੰ, ਸਮਝਾਉਣ ਵਾਲਾ ਵੀ। ਹਾਏ ਓ ਰੱਬਾ, ਇਹ ਗੱਲ ਤੇ ਯਕੀਨ ਮੈਨੂੰ ਲੱਗਦਾ ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਹੋਣਾ ਚਾਹੀਦਾ ਯਾਰ ਕਿ ਉਹ ਹੈਗਾ ਹੈ, ਉਹ ਹੈਗਾ ਯਾਰ। ਇਸ ਗੱਲ ਤੇ ਯਕੀਨ ਹੋ ਜਾਣਾ ਚਾਹੀਦਾ ਨਾ, ਹੈਗਾ ਉਹ। ਹਾਂ, ਜੱਬ ਨਿਬੜੇ। ਪ੍ਰੋਬਲਮ ਇਹ ਹੈ, ਯਾਦ ਕਰਨਾ ਪੈਂਦਾ ਵੀ ਹੈਗਾ, ਹਾਂ ਹੈਗਾ। ਸੋ ਇਹ ਮੇਰੀ ਰਾਮ ਕਹਾਣੀ ਹੈ ਜੀ, ਤੁਹਾਡੀ ਤਾਂ ਮੈਨੂੰ ਨਹੀਂ ਪਤਾ। ਉਹ ਹੈਗਾ ਯਾਰ, ਉਹ ਹੈਗਾ ਤਾਂ ਹੈਗਾ ਹੈ। ਨਾ ਉਹ ਹਿੰਦੂ ਹੈ, ਨਾ ਉਹ ਸਿੱਖ ਹੈ, ਨਾ ਉਹ ਮੁਸਲਮਾਨ ਹੈ, ਨਾ ਉਹ ਕੁਛ ਉਹ ਨਹੀਂ ਯਾਰ, ਉਹ ਹੈਗਾ ਬਸ। ਆ ਜਿਹੜੇ ਸਕੂਲ ਦਿੱਤੇ ਆ, ਇਹ ਤਾਂ ਉਹ ਜਿਹੜਾ ਹੈਗਾ ਉਹਦੇ ਤੱਕ ਪਹੁੰਚਣ ਲਈ ਹੈ। ਆਹੀ ਕਹਿੰਦੇ ਨਾ ਪਿਓ ਦਾ ਦੇ ਓਏ ਗੁਰੂ ਦਾ ਸਿੱਖ ਹੈ, ਗੁਰਦੁਆਰੇ ਜਾਈ, ਹਾਂ ਜਾ ਲੈ ਖਬਰਾਂ ਲੈ ਸਿੱਖਿਆ ਪਿਓ ਤੋਂ। ਹੈ ਕੋਈ ਹਿੰਦੂ ਹੈ ਮੰਦਰ ਜਾ ਯਾਰ, ਜਾ ਕੇ ਸਿੱਖ ਬਾਬੇ ਭੋਲੇ ਤੋਂ ਜਿੱਥੋਂ ਤੈਨੂੰ ਮਿਲਦਾ। ਮੁਸਲਮਾਨ ਹੈ ਮਸੀਤੇ ਜਾ ਯਾਰ ਸਿੱਖ, ਪਰ ਇੱਕ ਦੂਜੇ ਤੇ ਗੇੜਾ ਵੀ ਮਾਰ, ਆਉਂਦਾ ਰਹਿ। ਕਦੇ ਉਹਦੇ ਨਾਲ ਮੰਦਰ ਜਾ, ਕਦੇ ਗੁਰਦੁਆਰੇ ਇਕੱਠੇ ਬਹਿ ਕੇ ਬ੍ਰਾਹਮਣਾਂ ਦੀ ਬਾਣੀ ਪੜੋ, ਕਦੇ ਬਾਬੇ ਸ਼ੇਖ ਫਰੀਦ ਦੀ ਬਾਣੀ ਪੜੋ, ਕਦੇ ਮਸਜਿਦ ਨੂੰ ਜਾ ਕੇ ਨਾਲ ਸਿਜਦਾ ਕਰੋ। ਆਹ ਚਾਹੀਦਾ ਬਾਬਾ। ਇੱਥੇ ਤਾਂ ਜੱਟ ਮਜ਼੍ਹਬੀ ਜੀ ਫਸ ਕੇ ਰਹਿ ਗਿਆ ਕੰਮ। ਇਹ ਆ ਜੱਟ ਹੈ, ਮਜ਼੍ਹਬੀ ਹੈ, ਆ ਚਮਿਆਰ ਹੈ, ਫਲਾਂ ਆਂਡੇ ਲੈਣੇ ਤੇ ਕੌਣ ਕਿਹਾ ਹੈ? ਇੱਕ ਰੱਬ ਦੀ ਲਾਲ ਹੈ ਇੱਥੇ। ਹਾਂ ਸਹੀ ਹੈ ਨਾ ਵੀ ਆ ਆ ਫਲਾਨਾ ਹੋਤਾ ਹੈ ਜੀ, ਇਹ ਬੜਾ ਹੋਤਾ ਹੈ। ਇਹ ਵੱਡਾ ਕਿਹੜਾ ਵੱਡਾ ਛੋਟਾ? ਮੇਰੇ ਚਾਰ ਗਾਣੇ ਚੱਲ ਗਏ, ਹੁਣ ਮੈਂ ਹਵਾਈ ਜਹਾਜ਼ ਬਣ ਗਿਆ, ਉੱਡਣ ਲੱਗ ਗਿਆ ਮੈਂ।
ਹੈਂ? ਕੰਮ ਹੈ ਯਾਰ, ਇਹਨੂੰ ਚਾਅ ਨਾ ਕਰੋ। ਤੇਰੀ ਜ਼ਿੰਦਗੀ 'ਚ ਜੋ ਤੇਰੀ ਜ਼ਿੰਦਗੀ 'ਚ ਕੰਮ ਹੈ, ਉਹਨੂੰ ਚਾਅ ਨਾ, ਇਸ਼ਕ ਨਾ ਕਰ, ਨੱਚ ਨੱਚ ਕੇ ਕਰ ਯਾਰ। ਹੈਂ? ਤੂੰ ਹੀ ਤੂੰ, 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 ਤੂੰ।